ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਆ ਗਗਨ ਸ਼ੁਕਲਾ। ਆਸਮਾਨ ਤੋਂ ਬਰਸਦੀ ਲਗਾਤਾਰ ਆਫਤ ਨੇ Himachal Pradesh ਦੇ ਵਿੱਚ ਕਿਵੇਂ ਤਬਾਹੀ ਮਚਾਈ ਆ, ਉਸ ਦੀਆਂ ਤਸਵੀਰਾਂ ਦਿਖਾਉਂਦੇ ਆ। ਲਗਾਤਾਰ Himachal Pradesh ਦੇ ਵਿੱਚ ਹੋ ਰਹੀ ਲੈਂਡ ਸਲਾਈਡਿੰਗ ਤੋਂ ਬਾਅਦ ਦੀਆਂ ਤਸਵੀਰਾਂ ਨੇ। ਦੇਖੋ ਕਿ ਕਿਸ ਤਰ੍ਹਾਂ ਪਹਾੜਾਂ ਦੇ ਪਹਾੜ ਜਿਹੜੇ ਨੇ ਉਹ ਡਿੱਗ ਕੇ ਰਸਤੇ ਬੰਦ ਕਰ ਚੁੱਕੇ ਨੇ। ਸਿੱਧੀਆਂ ਤਸਵੀਰਾਂ ਨੇ, ਡਿਸਟ੍ਰਿਕਟ ਸਿਰਮੌਰ ਦੀਆਂ ਇਹ ਤਸਵੀਰਾਂ ਨੇ। ਦੇਖ ਸਕਦੇ ਹੋ ਕਿ ਲੈਂਡ ਸਲਾਈਡਿੰਗ ਦੇ ਨਾਲ ਕਿੰਨਾ ਬੁਰਾ ਹਾਲ ਹੋਇਆ। ਤਾਂ ਇੱਧਰ ਤੋਂ ਰਮੇਸ਼, ਇਹ ਤਸਵੀਰਾਂ ਦਿਖਾਓ ਕਿਸ ਤਰ੍ਹਾਂ ਜੇਸੀਬੀ, ਪੋਕਲਾਈਨਾਂ, ਮਸ਼ੀਨਾਂ ਜਿਹੜੀਆਂ ਨੇ ਉਹ ਇਸ ਵੇਲੇ ਕੰਮ ਕਰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਕਿ ਕਿਸ ਤਰ੍ਹਾਂ ਇਹ ਤਬਾਹੀ ਦਾ ਮੰਜ਼ਰ ਹੈ, ਇਹ ਤਬਾਹੀ ਦੇ ਹਾਲਾਤ ਨੇ। ਲਗਾਤਾਰ ਜਿਹੜੇ ਨੇ ਮੁਲਾਜ਼ਮ ਨੇ ਉਹ ਕੰਮ ਕਰ ਰਹੇ ਨੇ ਤਾਂ ਕਿ ਇਹ ਰਸਤਾ ਆਮ ਲੋਕਾਂ ਦੇ ਲਈ ਖੋਲ੍ਹਿਆ ਜਾ ਸਕੇ। ਤਾਂ ਬੇਹੱਦ ਖਤਰਨਾਕ ਇਹ ਮੰਜ਼ਰ ਹੈ। भाई साहब, ये पत्थर कब गिरे थे?
अब सर हम नहीं बोल सकते, अभी ये चार पाँच दिन हो गए सर।
चार पांच दिन हो गए।
हम्म।
ये पूरा पहाड़ गिर गया था टूट के?
हाँ जी, पूरा ऊपर से आया था अभी।
ऊपर से आया था। तो कितने रोज से ये दिन रात काम चल रहा है?
ये उसी दिन से चल रहा सर।
उसी दिन से?
उसी दिन से सर।
किसी आ, कोई नुकसान तो नहीं हुआ, जानी नुकसान?
नहीं सर, अभी तक नुकसान कुछ नहीं हुआ।
ਹੂੰ ਪਰ ਪਰ ਤਾਂ ਬਿਲਕੁਲ ਅੱਗੇ ਆ ਜਾਓ ਰਮੇਸ਼, ਅੱਗੇ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਨੇ। ਤਾਂ ਇਹ ਤਸਵੀਰਾਂ ਦਿਖਾਓ, ਦੇਖੋ ਕਿੰਨਾ ਖਤਰਨਾਕ ਮੰਜ਼ਰ ਹੈ। ਦੂਜੇ ਪਾਸੇ ਬੇਹੱਦ ਡੂੰਘੀ ਖਾਈ ਹੈ ਇਹ। ਤਾਂ ਹਿਮਾਚਲ ਦਾ ਇਹ ਤਬਾਹੀ ਦਾ ਇਹ ਮੰਜ਼ਰ ਹੈ। ਦੇਖੋ ਇਹ ਰਮੇਸ਼, ਧਿਆਨ ਨਾਲ, ਬਹੁਤ ਖਤਰਨਾਕ ਹੈ। ਦੇਖੋ ਤੁਸੀਂ ਅਗਰ ਦੇਖੋ ਤਾਂ ਪੱਥਰਾਂ ਦੇ ਨਾਲ, ਰਮੇਸ਼ ਇੱਧਰ ਵੀ ਦਿਖਾ ਦਿਓ ਕਿ ਪੱਥਰਾਂ ਨੇ ਕਿਸ ਤਰੀਕੇ ਦੇ ਨਾਲ ਖੱਡ ਦੇ ਵਿੱਚ ਵੀ ਤਬਾਹੀ ਮਚਾਈ ਹੈ। ਤਾਂ ਲਗਾਤਾਰ ਜੇਸੀਬੀ ਮਸ਼ੀਨਾਂ ਜਿਹੜੀਆਂ ਨੇ, ਵੱਡੀਆਂ ਪੋਕ ਲਾਈਨਾਂ ਨੇ, ਉਹ ਇੱਥੇ ਕੰਮ ਨੂੰ ਅੰਜਾਮ ਦੇ ਰਹੀਆਂ ਨੇ। ਆ ਤਸਵੀਰ ਦੇਖੋ ਹੁਣ, ਆ ਜਾਓ ਰਮੇਸ਼, ਇਹ ਦੇਖੋ ਕਿਵੇਂ ਵੱਡੇ ਵੱਡੇ ਪਹਾੜ ਜਿਹੜੇ ਨੇ ਉਹ ਟੁੱਟ ਕੇ ਰਸਤਿਆਂ ਦੇ ਵਿੱਚ ਡਿੱਗ ਚੁੱਕੇ ਨੇ ਤੇ ਇੱਧਰ ਖਾਈ ਆ। ਤਾਂ ਇਹ ਤਸਵੀਰ ਦੇਖੋ, ਇਹ ਪੱਥਰਾਂ ਨੂੰ ਤੋੜ ਕੇ ਇੱਥੋਂ ਚੱਕਿਆ ਜਾ ਰਿਹਾ ਤਾਂ ਕਿ ਇਹ ਰਸਤਾ ਜਿਹੜਾ ਆਮ ਲੋਕਾਂ ਦੇ ਲਈ, ਆਮ ਟ੍ਰੈਫਿਕ ਦੇ ਲਈ ਖੋਲ੍ਹਿਆ ਜਾ ਸਕੇ। ਦੇਖੋ ਬੇਹੱਦ ਜਿਹੜਾ ਇਹ ਤਰਾਸਦੀ ਦੀਆਂ ਤਸਵੀਰਾਂ ਨੇ, ਇਹ ਕੁਦਰਤੀ ਆਫਤ ਦੀਆਂ ਤਸਵੀਰਾਂ ਨੇ। ਤਾਂ ਸਿੱਧੀਆਂ ਤਸਵੀਰਾਂ Daily Post Punjabi ਤੇ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਆਫਤ ਅਸਮਾਨ ਤੋਂ ਬਰਸਦੀ ਇਹ ਆਫਤ ਦੀਆਂ ਤਸਵੀਰਾਂ ਤੁਹਾਡੇ ਨਾਲ ਆਪਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਕਿ ਆਖਰ ਲੋਕ ਇਹ ਸਰਵਾਈਵ ਕਿਵੇਂ ਕਰ ਰਹੇ ਨੇ। ਬੇਹੱਦ ਮੁਸ਼ਕਿਲ ਹੈ, ਬੇਹੱਦ ਜਿਹੜਾ ਖਤਰਨਾਕ ਕੰਮ ਆ। ਦੇਖੋ ਰਮੇਸ਼, ਇਹ ਦਿਖਾਓ, ਕਿਸ ਤਰ੍ਹਾਂ ਜਿਹੜਾ ਇਹ ਪੱਥਰਾਂ ਨੂੰ ਚੱਕਿਆ ਜਾ ਰਿਹਾ ਹੈ, ਤੋੜ ਤੋੜ ਕੇ ਪੱਥਰਾਂ ਨੂੰ ਸਾਈਡਾਂ ਤੇ ਹਟਾਇਆ ਜਾ ਰਿਹਾ ਹੈ। ਮੁਸ਼ਕਿਲ ਦੇ ਨਾਲ ਇੱਕ ਗੱਡੀ ਜਿਹੜੀ ਆ ਇੱਥੋਂ ਗੁਜ਼ਰ ਸਕਦੀ ਆ, ਇੱਕ ਗੱਡੀ ਨੂੰ ਰੋਕ ਕੇ ਦੂਜੀ ਨੂੰ ਇੱਥੋਂ ਲੰਘਾਇਆ ਜਾਂਦਾ ਹੈ। ਤਾਂ ਬੇਹੱਦ ਖਤਰਨਾਕ ਇਹ ਮੰਜ਼ਰ ਆ। ਆਹ ਦੇਖੋ ਕਿੰਨਾ ਖਤਰਨਾਕ ਮੰਜ਼ਰ ਹੈ, ਕਿੰਨਾ ਮੁਸ਼ਕਿਲ ਤਰੀਕੇ ਦੇ ਨਾਲ ਅ, ਅ, ਲੋਕਾਂ ਦੇ ਲਈ ਜਿਹੜਾ ਇਹ ਰਸਤਾ ਇਹ ਖੋਲਿਆ ਜਾ ਰਿਹਾ। ਕਿੱਡੇ ਵੱਡੇ ਵੱਡੇ ਜਿਹੜੇ ਪਹਾੜ ਨੇ ਇਹ ਡ- ਰਸਤੇ ਦੇ ਵਿੱਚ ਆ ਕੇ ਡਿੱਗ ਚੁੱਕੇ ਨੇ, ਜਿਸ ਦੇ ਚੱਲਦੇ ਹੋਏ ਆਮ ਜਨਜੀਵਨ ਜਿਹੜਾ ਉਹ ਅ, ਪ੍ਰਭਾਵਿਤ ਹੋਇਆ। ਆਹ ਦੇਖੋ ਕਿਸ ਤਰ੍ਹਾਂ ਦਾ ਖਤਰਨਾਕ ਇਹ ਮੰਜ਼ਰ ਰਿਹਾ ਹੋਊਗਾ ਜਦੋਂ ਪੂਰੇ ਪਹਾੜ ਟੁੱਟ ਕੇ ਜਿਹੜੇ ਨੇ ਅ, ਰਸਤੇ ਦੇ ਵਿੱਚ ਡਿੱਗ ਜਾਂਦੇ ਨੇ। भाई साहब, ये सारा पहाड़ टूट के रास्ते में आ गया था?
जी जी।
हाँ, कब से?
ये ये सारा नहीं टूटा था, वो साइड में स्लाइड आया था सामने।
ये सारा यहाँ आ गया था?
जी जी।
कितने रोज से लगातार काम चल रहा है?
अभी तो चल रहा है दो महीने से करीब यहाँ पर।
ये अभी गिरा था?
ये तो अभी चार दिन पहले गिरा था। जी जी।
चार दिन पहले गिरा। ਤਾਂ ਬਿਲਕੁਲ ਦੇਖੋ ਕਿੰਨਾ ਮੁਸ਼ਕਲ ਹੈ। ਤਾਂ ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੱਧੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਆਖਰ ਇਸ ਵੇਲੇ Himachal Pradesh ਦੇ ਹਾਲਾਤ ਕੀ ਨੇ। ਲੈਂਡ ਸਲਾਈਡਿੰਗ ਨੇ ਪੂਰੇ ਪ੍ਰਦੇਸ਼ ਨੂੰ ਪ੍ਰਭਾਵਿਤ ਕੀਤਾ। ਪਹਾੜਾਂ ਦੇ ਪਹਾੜ ਜਿਹੜੇ ਨੇ ਉਹ ਬਰਸਾਤ ਦੇ ਕਾਰਨ ਟੁੱਟ ਕੇ ਡਿੱਗੇ ਨੇ, ਪਰ ਲਗਾਤਾਰ ਕੰਮ ਜਾਰੀ ਹੈ ਤਾਂ ਕਿ ਲੋਕਾਂ ਨੂੰ ਕਿਸੇ ਤਰੀਕੇ ਦੀ ਅਸੁਵਿਧਾ ਨਾ ਹੋਵੇ। ਕੈਮਰਾ ਪਰਸਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.